ਦੇ ਵਿੱਚ ਨਾਬਾਲਗ ਕੁੜੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੇ ਹੀ ਮੁੰਡੇ ਤੇ ਜਬਰ ਜਨਾਹ ਦੇ ਇਲਜ਼ਾਮ ਲੱਗੇ ਨੇ। ਜੋਗਾ ਪੁਲਿਸ ਨੇ ਦੱਸਦੇ ਕਿ ਮਾਮਲਾ ਦਰਜ ਕਰ ਲਿਆ ਹੈ ਅਤੇ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਮੁਲਜ਼ਮ ਦੇ ਪਰਿਵਾਰ ਦੇ ਵੱਲੋਂ ਘਰ ਨੂੰ ਅੱਗ ਲਗਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ।
ਪਿੰਡ ਰੜ ਜੀ, ਨਾਮ ਗੁਰਤੇਜ ਸਿੰਘ। ਇਹ ਬੱਚੀ ਹੈ ਜੀ ਮੇਰੀ, ਪੰਦਰਾਂ ਸਾਲ ਤਿੰਨ ਕੁ ਦਿਨਾਂ ਦੀ ਉਮਰ ਬਣਦੀ ਹੈ ਇਹਦੀ। ਤੇ ਜਿਹੜੇ ਮੇਰੇ ਗਵਾਂਢੀ ਸੀਗੇ ਮੁੰਡੇ, ਮੇਰੇ ਨਾਲ ਖਾਂਦੇ ਪੀਂਦੇ ਸੀਗੇ ਖੁਦ, ਉਹਨਾਂ ਦੇ ਮੰਨ ਕੇ ਚੱਲੋ ਵੀ ਭਤੀਜੇ ਤੌਰ ਤੇ ਲੱਗਦੀ ਹੈ। ਤੇ ਉਹਨਾਂ ਨੇ ਰਾਤ ਨੂੰ, ਪਰਸੋਂ ਬਾਈ ਤਰੀਕ ਦੀ ਗੱਲ ਹੈ, ਅਸੀਂ ਆਪਦੀ ਗੱਡੀ ਲੈ ਕੇ ਕੰਮ ਤੇ ਚਲੇ ਗਏ। ਬਾਅਦ ਵਿੱਚ ਮੰਮੀ ਦੇ ਦੋਨੇ ਸੀਗੀਆਂ, ਇਹ ਮਾਵਾਂ ਧੀਆਂ ਸੀਗੀਆਂ ਘਰੇ। ਇਹਨੂੰ ਉਹ ਸੌਂ ਗਈ, ਦੀ ਮੰਮੀ ਸੌਂ ਗਈ, ਇਹਨੂੰ ਰਾਤ ਨੂੰ ਡਰਾ ਧਮਕਾ ਕੇ ਬਾਹਰ ਕੱਢ ਲਿਆ ਕੱਢ ਲਿਆ ਗਿਆ। ਤੇ ਉਸ ਤੋਂ ਬਾਅਦ ਵਿੱਚ ਸਾਨੂੰ ਦੋ ਵਜੇ ਕਰੀਬ ਮੈਨੂੰ ਫੋਨ ਜਾਂਦਾ, ਤਿੰਨ ਵਜੇ, ਵੀ ਆਪਣੀ ਗੁੜੀਆ ਨਾਲ ਆਹ ਚਾਂਸ ਵਰਤ ਗਿਆ, ਵੀ ਫਲਾਨੇ ਬੰਦੇ ਨੇ, ਜੱਸੀ ਸਿੰਘ ਸਨੌਫ ਜੰਟਾ ਸਿੰਘ, ਮਹਿਰੇ ਸਿੱਖਾਂ ਦੇ ਮੁੰਡੇ ਨੇ, ਤੇ ਨਾਲ ਉਹਦੇ ਨਾਲ ਦੋ ਬੰਦੇ ਹੋਰ ਨੇਗੇ, ਇਹ ਸਾਜ਼ਿਸ਼ ਰਚੀ ਆ ਜਿਹੜੇ ਨੇ। ਤੇ ਉਹ ਬਾਅਦ ਵਿੱਚ ਜਦੋਂ ਅਸੀਂ, ਮੈਂ ਕੱਲ ਸ਼ਾਮ ਨੂੰ ਮੈਂ ਤਾਂ ਸਿੱਧਾ ਸਿੱਧਾ ਉੱਥੋਂ ਡ- ਭੇਜਤਾ, ਹੋ- ਡਾਕਟਰੀ ਮੈਂ ਨਾਲ ਕਰਾਉਣ ਭੇਜਤਾ ਜੀ ਜੋਗੇ ਥਾਣੇ ਦੇ ਵਿੱਚੋਂ ਸਾਡਾ। ਬਾਅਦ 'ਚ ਮੈਂ ਹੁਸ਼ਿਆਰ ਤੋਂ ਗੱਡੀ ਲੈ ਕੇ ਵਾਪਸ ਸਿੱਧਾ ਹਸਪੀਟਲ ਹੀ ਪਹੁੰਚਿਆ, ਮੈਂ ਪਿੰਡ ਵੀ ਨਹੀਂ ਅਜੇ ਤੱਕ ਪਹੁੰਚਿਆ ਜੀ। ਮੈਨੂੰ ਫੋਨ ਤੇ ਸਾਰੀਆਂ ਗੱਲਾਂ ਦੱਸੀਆਂ ਗਈਆਂ ਜੋ ਦੱਸੀਆਂ ਗਈਆਂ, ਤੇ ਬਾਅਦ ਵਿੱਚ ਮੈਂ ਆਇਆ ਤਾਂ ਆਏ ਤੋਂ ਬਾਅਦ ਚ ਉਦੋਂ ਬਾਅਦ ਇਹਦੀ ਮੰਮੀ ਨੇ ਦੱਸਿਆ, ਮੇਰੇ ਡੈਡੀ ਨੇ ਦੱਸਿਆ, ਮੈਨੂੰ ਸਾਰੀਆਂ ਗੱਲਾਂ ਕਹਾਣੀਆਂ ਦੱਸੀਆਂ। ਅਸੀਂ ਇਹੀ ਚਾਹੁੰਦੇ ਜੀ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਤੇ ਜੋ ਮੇਰੀ।